ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਹਜੇ ਤੱਕ ਜੇ ਤੁਸੀਂ ਫੋਲੋ ਨਹੀਂ ਕੀਤਾ ਤਾਂ ਪਲੀਜ਼ ਫੋਲੋ ਕਰ ਲਓ। ਠੀਕ ਹੈ ਜੀ, ਜਿਸ ਦੇ ਉੱਪਰ ਤੁਹਾਨੂੰ ਆਪਾਂ ਬਹੁਤ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਸੂਟ ਫੈਬਰਿਕ ਦੇ ਉੱਪਰ ਰੈਡੀ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਉਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਕਿਸੇ ਵੀ ਫੈਬਰਿਕ ਦੇ ਉੱਪਰ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਣੀ ਪਸੰਦ ਦੇ ਅਨੁਸਾਰ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ, ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇਕਰ ਤੁਸੀਂ ਸੂਟ ਰੈਡੀ ਕਰਵਾਉਣ ਤੋਂ ਬਾਅਦ ਆਪਾਂ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਕੋਈ ਵੀ ਸੂਟ ਆਪਾਂ ਤੋਂ ਇੱਦਾਂ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ ਔਰ ਵਿਦ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਸੂਟ ਤੁਸੀਂ ਆਪਾਂ ਤੋਂ ਕਿਸੇ ਵੀ ਵਰਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਪੇਂਟ, ਆਰੀ। ਠੀਕ ਹੈ ਜੀ, ਬਲੌਕ ਪੇਂਟ ਦਾ ਤੇ ਸਪੈਸ਼ਲੀ ਇਹ ਵਾਲਾ ਜਿਹੜਾ ਨੀਡਲ ਥ੍ਰੈਡ ਦਾ ਵਰਕ ਹੈ, ਠੀਕ ਹੈ, ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਸੋ ਚਲੋ ਜੀ, ਅੱਜ ਦੇ ਬਲੌਗ ਦਾ ਦੀ ਸਟਾਰਟਿੰਗ ਕਰਦੇ ਹਾਂ ਇੱਥੋਂ ਆਪਾਂ। ਜਿੱਦਾਂ ਆਪਾਂ ਤੁਹਾਡੇ ਲਈ ਡੇਲੀ ਇੱਕ ਬਲੌਗ ਲੈ ਕੇ ਆਉਂਦੇ ਹਾਂ, ਅੱਜ ਵੀ ਆਪਾਂ ਇੱਕ ਤੁਹਾਡੇ ਨਵੇਂ ਫੈਬਰਿਕ ਦੇ ਨਾਲ, ਠੀਕ ਹੈ ਜੀ, ਤੇ ਇੱਕ ਨਵੇਂ ਡਿਜ਼ਾਈਨ ਦੇ ਨਾਲ ਇੱਕ ਨਵਾਂ ਸੂਟ ਲੈ ਕੇ ਆਏ ਹਾਂ। ਠੀਕ ਹੈ, ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕਿੰਨੀ ਸਫਾਈ ਦੇ ਨਾਲ ਜਿਹੜਾ ਇਹ ਹੈਂਡ ਵਰਕ ਕਰਦੇ ਹਾਂ। ਠੀਕ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਮੈਂ ਗੀਜ਼ਾ ਕਾਟਨ ਦਾ ਬਲੈਕ ਕਲਰ ਦਾ ਜਿਹੜਾ ਜਾਮ ਕਾਟਨ ਦਾ ਸਟੱਫ ਲੈਤਾ। ਠੀਕ ਹੈ, ਇਹ ਆਪਣੀ ਕਸਟਮਰ ਦੀ ਪਸੰਦ ਦੇ ਅਨੁਸਾਰ ਲੈਤਾ ਆਪਾਂ। ਠੀਕ ਹੈ, ਉਹਨਾਂ ਨੇ ਕਾਟਨ ਦਾ ਫੈਬਰਿਕ ਚੂਜ਼ ਕੀਤਾ ਸੀਗਾ। ਠੀਕ ਹੈ, ਤੇ ਉਹਨਾਂ ਨੂੰ ਬਲੈਕ ਕਲਰ ਦੇ ਵਿੱਚ ਚਾਹੀਦਾ ਸੀ ਸੂਟ ਆਪਣਾ। ਠੀਕ ਹੈ, ਇਹ ਤੁਸੀਂ ਸੂਟ ਜੇ ਇਹ ਵਾਲਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ ਤੇ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਜੀ, ਕਸਟਮਰ ਦੀ ਡਿਮਾਂਡ ਸੀ ਕਿ ਉਹਨਾਂ ਨੇ ਵੀ ਨੈਕ ਰੈਡੀ ਕਰਵਾਉਣਾ, ਸੋ ਆਪਾਂ ਨੂੰ ਵੀ ਨੈਕ ਰੈਡੀ ਕਰਕੇ ਦਿੱਤਾ। ਉਹਨਾਂ ਦੇ ਉਹਨਾਂ ਕੋਲ ਦੁਪੱਟਾ ਹੈਗਾ ਸੀ ਸੂਟ ਦਾ ਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਫਰੋ ਸਕਾਈ ਕਲਰ ਹੈ ਜਿਹੜਾ ਇਹਦੇ ਵਿੱਚ ਚਾਹੀਦਾ ਸੂਟ ਦੇ ਵਿੱਚ। ਸੋ ਆਪਾਂ ਕਲਰ ਕੰਬੀਨੇਸ਼ਨ ਕੀਤਾ, ਤੁਸੀਂ ਵਰਕ ਦੇਖ ਸਕਦੇ ਹੋ ਆਪਾਂ ਕਿੰਨੀ ਸਫਾਈ ਦੇ ਨਾਲ ਕੀਤਾ। ਠੀਕ ਹੈ ਜੀ, ਇਹ ਵੀ ਨੈਕ ਆ, ਇਹ ਆਪਾਂ ਜਿਹੜਾ ਡਰਾਅ ਕੀਤਾ ਸੀ ਉਹ ਕਲੀਨ ਇਸ ਲਈ ਨਹੀਂ ਕੀਤਾ ਕਿਉਂਕਿ ਆਪਾਂ ਇਹਦੀ ਕਟਿੰਗ ਦੇ ਵਿੱਚ ਤਾਂ ਕੱਟਿਆ ਜਾਣਾ। ਠੀਕ ਹੈ, ਇਹ ਥੋੜ੍ਹਾ ਬਹੁਤ ਜਿਹੜਾ ਆਪਾਂ ਇਹਨੂੰ ਸਾਫ਼ ਕਰ ਦਿਆਂਗੇ। ਠੀਕ ਹੈ ਜੀ, ਚਲੋ ਜੀ, ਇਹ ਇਹਦੀ ਨੀਚੇ ਵਾਲੀ ਇਸਦੀ ਬਾਟਮ ਆ। ਠੀਕ ਹੈ, ਇਹ ਇਹ ਦੇਖੋ, ਇਹ ਇਸਦੀ ਬਾਟਮ ਆ। ਠੀਕ ਹੈ ਜੀ, ਉਹ ਵਾਲੀ ਸੈਕਿੰਡ ਬਾਟਮ ਹੈ ਇਹਦੀ। ਠੀਕ ਹੈ, ਤੇ ਇਹ ਇਸ ਦੀ ਬਾਜੂ ਹੈ। ਠੀਕ ਹੈ ਜੀ, ਤੁਸੀਂ ਵਰਕ ਚੈੱਕ ਕਰ ਸਕਦੇ ਹੋ ਆਪਾਂ ਕਿੰਨੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਜਿਹੜਾ ਵਰਕ ਕੀਤਾ। ਠੀਕ ਹੈ, ਕਸਟਮਰ ਨੂੰ ਵਰਕ ਜ਼ਿਆਦਾ ਚਾਹੀਦਾ ਸੀ ਬਟ ਵੇਲਾਂ ਕੁਛ ਐਵੇਂ ਚਾਹੀਦਾ ਸੀ ਕਿ ਹਲਕਾ ਫੁਲਕਾ ਵੀ ਹੋਵੇ ਤੇ ਸੋਹਣਾ ਵੀ ਲੱਗੇ। ਸੋ ਆਪਾਂ ਇਹ ਵਾਲਾ ਡਿਜ਼ਾਈਨ ਕ੍ਰੀਏਟ ਕੀਤਾ, ਵੇਲਾਂ ਬਣਾ ਕੇ ਦਿੱਤੀਆਂ ਉਹਨਾਂ ਨੂੰ। ਠੀਕ ਹੈ, ਇਹ ਬਾਜੂ ਆ ਗਈ ਜੀ ਤੇ ਇਹ ਬਾਟਮ ਆ ਗਈ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚਾਕ।
ਸ਼ਰਟ ਦੇ। ਇਹ ਤੁਸੀਂ ਦੇਖ ਸਕਦੇ ਹੋ, ਸ਼ਰਟ ਤੇ ਚਾਕ ਨੇ ਜੀ, ਠੀਕ ਹੈ, ਬਣੇ ਹੋਏ, ਠੀਕ ਹੈ। ਬਲੈਕ ਕਲਰ ਆ, ਠੀਕ ਹੈ। ਥੋੜਾ ਡੱਲ ਜਿਹਾ ਇਸ ਲਈ ਆ ਰਿਹਾ ਕਿਉਂਕਿ ਬਲੈਕ ਦੇ ਤੁਹਾਨੂੰ ਪਤਾ ਹੀ ਆਲਮੋਸਟ ਥੋੜਾ ਬਹੁਤਾ ਕੁਛ ਲੱਗ ਜੇ ਨਾ, ਉਹ ਉਨੀ ਚੀਜ਼ ਹੀ ਸ਼ੋਅ ਕਰਦਾ, ਠੀਕ ਹੈ। ਦੇਖੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ, ਠੀਕ ਹੈ। ਚਾਰ ਕਲਰ ਕੰਟਰਾਸਟ ਕੀਤੇ ਆਪਾਂ ਇਹਦੇ ਨਾਲ, ਸਰਦਾਈ, ਪੈਰਟ, ਰੈੱਡ, ਯੈਲੋ ਤੇ ਕਰੀਮ, ਠੀਕ ਹੈ। I think ਪੰਜ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ ਜੀ। ਚਾਰ ਤੋਂ ਪੰਜ ਕਲਰ ਆਪਾਂ ਇਹਦੇ ਵਿੱਚ ਯੂਜ਼ ਕੀਤੇ ਨੇ, ਠੀਕ ਹੈ। ਤੁਸੀਂ ਆਪਣੀ ਪਸੰਦ ਅਨੁਸਾਰ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਤੋਂ ਫੈਬਰਿਕ ਲੈ ਕੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਫੈਬਰਿਕ ਲੈ ਕੇ ਵੀ ਕਰਵਾ ਸਕਦੇ ਹੋ ਸੂਟ ਰੈਡੀ, ਠੀਕ ਹੈ ਜੀ। ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਹਾਂ, ਚੈੱਕ ਕਰੋ, ਵੀ ਨੈਕ, ਠੀਕ ਹੈ ਜੀ। ਉਹ ਤੇ ਇਹ ਵਾਲੀ ਇਸ ਦੀ ਬਾਟਮ ਰਹਿ ਗਈ, ਉਸ ਤੋਂ ਉੱਪਰ ਆਪਾਂ ਤੁਹਾਨੂੰ ਇੱਕ ਬਾਜੂ ਦਿਖਾਈ ਹੈ, ਦੂਸਰੀ ਬਾਜੂ ਇਸ ਸਾਈਡ ਹੈ, ਠੀਕ ਹੈ ਜੀ। ਤੇ ਇਸ ਦਾ ਘੇਰਾ ਹੋ ਗਿਆ, ਠੀਕ ਹੈ। ਤੁਸੀਂ ਆਪਣਾ ਪ੍ਰੋਪਰ ਨਾਪ ਦੇ ਕੇ ਆਪਾਂ ਨੂੰ ਸੂਟ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਕਲਰ ਕੰਟਰਾਸਟ ਵੀ ਆਪਣੀ ਮਰਜ਼ੀ ਦੇ ਨਾਲ, ਆਪਣੇ ਹਿਸਾਬ ਦੇ ਨਾਲ ਪਵਾ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਮਹਿੰਗੇ ਫੈਬਰਿਕ ਦੇ ਉੱਪਰ, ਜਿੱਦਾਂ ਔਰਗੈਂਜ਼ਾ ਦਾ ਸਟੱਫ ਹੋ ਗਿਆ ਜਾਂ ਕੋਈ ਸ਼ਿਮਰ ਦਾ ਸਟੱਫ ਹੋ ਗਿਆ, ਉਹਦੇ ਉੱਪਰ ਤੁਸੀਂ ਦਬਕੇ ਦੇ ਨਾਲ ਜਾਂ ਸੀਕੁਐਂਸ ਦੇ ਟੱਚ ਨਾਲ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਇੱਦਾਂ ਦਾ ਵਰਕ ਆਪਾਂ ਤੁਹਾਨੂੰ ਉਹ ਵੀ ਕਰਕੇ ਦੇਵਾਂਗੇ। ਜੇਕਰ ਤੁਸੀਂ ਡਿਜ਼ਾਈਨ ਆਪਣੇ ਕੋਲੋਂ ਭੇਜਦੇ ਹੋ ਤਾਂ ਆਪਾਂ ਤੁਹਾਨੂੰ ਸੇਮ ਚੀਜ਼ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਇਹ ਸਪੈਸ਼ਲੀ ਆਪਣੇ ਕੋਲ ਵਰਕ ਅਵੇਲੇਬਲ ਹੈਗਾ, ਇੱਕ ਵਰਕ ਆਪਾਂ ਖੁਦ ਕਰਦੇ ਹਾਂ, ਠੀਕ ਹੈ ਜੀ। ਤੇ ਤੁਸੀਂ ਲੁੱਕ ਚੈੱਕ ਕਰ ਹੀ ਸਕਦੇ ਹੋ ਸੂਟ ਦੀ, ਠੀਕ ਹੈ। ਬਹੁਤ ਸੋਹਣਾ ਨੈਕ ਜਿਹੜਾ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਸੂਟ, ਬਹੁਤ ਸੋਹਣੇ ਚਾਕ, ਬਹੁਤ ਸੋਹਣੀ ਬਾਜੂ ਤੇ ਬਾਟਮ ਬਣ ਕੇ ਰੈਡੀ ਹੋਏ ਨੇ, ਠੀਕ ਹੈ ਜੀ। ਸੋ ਤੁਸੀਂ ਵੀ ਆਪਣੀ ਪਸੰਦ ਦੇ ਅਨੁਸਾਰ ਕਿਸੇ ਵੀ ਕੱਪੜੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਕੋਈ ਵਿੰਟਰ ਸੀਜ਼ਨ ਵਾਲਾ ਸੂਟ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਇੱਦਾਂ ਦੇ ਸੂਟ ਨੇ ਜਿਹੜੇ ਜਿੱਦਾਂ ਆਪਣਾ ਬੰਦਨੀ ਵਾਲਾ ਸੂਟ ਸੀਗਾ ਇਹ, ਠੀਕ ਹੈ, ਔਰਗੈਂਜ਼ਾ ਦਾ, ਉਸ ਦੇ ਉੱਪਰ ਵੀ ਤੁਸੀਂ ਇਹਨੂੰ ਕਰਵਾ ਸਕਦੇ ਹੋ ਦਬਕੇ ਦੇ ਨਾਲ, ਸੀਕੁਐਂਸ ਦੇ ਨਾਲ। ਤੇ ਆਪਾਂ ਉੱਤੇ ਵੀ ਜਾ ਕੇ ਉੱਤੇ ਵੀ ਨੋਟਸ ਦੇ ਜਿਹੜੇ ਫਲਾਵਰ ਨੇ ਉਹਦੇ ਨਾਲ ਕ੍ਰੀਏਟ ਕਰ ਸਕਦੇ ਹਾਂ। ਕਿੱਦਾਂ ਮਰਜ਼ੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਣੀ ਪਸੰਦ ਅਨੁਸਾਰ। ਜੇਕਰ ਤੁਸੀਂ ਇੱਦਾਂ ਦਾ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਸੇਮ ਫੈਬਰਿਕ ਦੇ ਉੱਪਰ ਔਰ ਸੇਮ ਕਲਰ ਦੇ ਉੱਪਰ। ਅਦਰਵਾਈਜ਼ ਤੁਸੀਂ ਆਪਣੀ ਪਸੰਦ ਅਨੁਸਾਰ ਕਿਸੇ ਹੋਰ ਕਲਰ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੇ ਸੂਟਾਂ ਲਈ ਵੀ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਤੁਸੀਂ ਵਿਦ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਤੇ ਵਿਦਆਊਟ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਸੂਟ। ਜੇਕਰ ਤੁਹਾਡੇ ਕੋਲ ਕਿਸੇ ਕਲਰ ਦਾ ਦੁਪੱਟਾ ਪਿਆ ਹੈਗਾ ਤੇ ਤੁਸੀਂ ਦੁਪੱਟੇ ਨੂੰ ਮੈਚ ਕਰਕੇ ਕਿਸੇ ਵੀ ਕਲਰ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਆਪਾਂ ਨੂੰ ਪ੍ਰੋਪਰ ਆਪਣੇ ਸਹੀ ਕਲਰ ਦੀ ਦੁਪੱਟੇ ਦੀ ਫੋਟੋ ਭੇਜ ਕੇ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜਿਹੜਾ ਵੀ ਫੈਬਰਿਕ ਤੁਸੀਂ ਆਪਾਂ ਨੂੰ ਦੱਸੋਗੇ, ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇਕਰ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਰੈਡੀ ਵੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸਪੈਸ਼ਲੀ ਆਪਣੇ ਕੋਲ ਹੈਂਡ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਨੀਡਲ ਥ੍ਰੈਡ ਵਾਲਾ ਇਹ ਵਾਲਾ ਵਰਕ ਹੋ ਗਿਆ, ਆਰੀ ਵਰਕ ਹੋ ਗਿਆ ਤੇ ਮਸ਼ੀਨ ਤੇ ਬਲੌਕ ਪੇਂਟ ਦਾ, ਠੀਕ ਹੈ। ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕ ਨੇ ਜਿਹੜੇ ਅਵੇਲੇਬਲ ਨੇ, ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ, ਕਿਸੇ ਵੀ ਫੈਬਰਿਕ ਦੇ ਉੱਪਰ। ਆਪਣੇ ਕੋਲ ਪਲੇਨ ਸਟੱਫ ਵੀ ਆਪਾਂ ਤੁਹਾਨੂੰ ਵੀਡੀਓਜ਼ ਸ਼ੇਅਰ ਕਰਦੇ ਨੇ, ਉਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਫੈਬਰਿਕ ਜਿਹੜਾ ਚੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਵਾਲਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ, ਵਾਚ ਕਰਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਿਓ, ਠੀਕ ਹੈ ਜੀ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਕਰਦੇ ਹਾਂ। I hope ਤੁਹਾਨੂੰ ਸਾਰਿਆਂ ਨੂੰ ਬਲੌਗ ਜਿਹੜਾ ਵਧੀਆ ਲੱਗਿਆ ਹੋਊਗਾ, ਸੂਟ ਤੁਹਾਨੂੰ ਵਧੀਆ ਲੱਗਿਆ ਹੋਊਗਾ। ਕਮੈਂਟਾਂ ਦੇ ਵਿੱਚ ਇਹ ਚੀਜ਼ ਚੀਜ਼ ਤੁਸੀਂ ਜ਼ਰੂਰ ਦੱਸਣੀ ਹੈ, ਠੀਕ ਹੈ। ਤੇ ਤੁਸੀਂ ਲੁੱਕ ਚੈੱਕ ਕਰੋ ਜੀ, ਸਾਰੇ ਕਲਰ ਬਹੁਤ ਸੋਹਣੇ ਲੱਗ ਰਹੇ ਨੇ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ ਆਪਾਂ ਵਰਕ ਕੀਤਾ ਹੈ, ਬਹੁਤ ਹੀ ਨੀਟ ਐਂਡ ਕਲੀਨ। ਓਕੇ ਜੀ, ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਵੱਧ ਤੋਂ ਵੱਧ ਆਪਣੇ ਲਾਈਵ 'ਚ ਵੀ ਐਡ ਹੋਇਆ ਕਰੋ, ਠੀਕ ਹੈ ਜੀ। ਓਕੇ ਜੀ, thank you so much.